उसी बांध का आप दौरा करके आए हो, कैसे हालात हैं?
ਦੇਖੋ ਜੀ, ਹੁਣ ਤਾਂ ਪਾਣੀ ਰਿਸੀਡ ਕਰ ਗਿਆ ਹੈ, ਬੇਸਿਕਲੀ ਸਭ ਠੀਕ। ਅਬ ਜਦ ਪਹਿਲਾਂ ਪਾਣੀ ਆਇਆ ਸੀ, ਲੇਕਿਨ ਇੱਥੇ ਜੋ ਹੈ ਦੱਸਦੇ ਕਿ ਜੇ ਪਾਣੀ ਰਿਸੀਡ ਕਰ ਗਿਆ ਹੈ, ਲੇਕਿਨ ਇਹਦੀ ਲੌਂਗ ਟਰਮ ਸੋਲੂਸ਼ਨ ਕੱਢਣੀ ਪਏਗੀ ਸਾਨੂੰ। ਲੌਂਗ ਟਰਮ ਸੋਲੂਸ਼ਨ ਹੈ ਕਿ ਤੁਸੀਂ ਬੰਦ ਨੂੰ ਸਟਰੈਂਥਨ ਕਰਨਾ ਐਂਡ then simultaneously ਜਦੋਂ ਵੀ ਪਾਣੀ ਆਂਦਾ ਹੈ, ਉਹਦੀ ਐਸਕੇਪ ਰੂਟ ਪ੍ਰੋਵਾਈਡ ਕਰਨਾ। ਤਾਂ ਲੌਂਗ ਟਰਮ ਸੋਲੂਸ਼ਨ ਲਈ ਸਾਡੇ ਕੋਲ ਜੋ ਹੈ ਵਾਟਰ ਰਿਸੋਰਸਸ ਡਿਪਾਰਟਮੈਂਟ, ਇਹ ਸਾਰੇ ਨਾਲ ਹੀ ਨੇ, ਡਿਪਟੀ ਕਮਿਸ਼ਨਰ, ਸਾਰੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨਾਲ ਨੇ। ਤੇ ਅਸੀਂ ਇਹਦਾ ਪ੍ਰੋਜੈਕਟ ਰਿਪੋਰਟ ਬਣਵਾ ਕਰ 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 ਕਰਕੇ ਇਹਨੂੰ ਕਰਾਵਾਂਗੇ।
सर, लोगों की मांग भी यही है कि इसको पक्का किया जाए, तभी ये मेन सोल्यूशन हो सकता है।
ਜੀ।
जी, ठीक है सर, शुक्रिया।
Thank.